ਮੈਂ ਸਰ ਆਪਣਾ ਨਾਮ ਦੱਸ ਕੇ ਅੱਜ ਕੀ ਖਾਣਾ ਵਾ?
ਅੱਜ ਅਸੀਂ ਮੈਂ ਪੰਜਾਬ ਰੋਡਵੇਜ਼ ਪ੍ਰਧਾਨ ਅੰਮ੍ਰਿਤਸਰ ਵਨ ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਸਾਡਾ ਧਰਨਾ ਲੱਗਿਆ ਜੀ, ਇਹ ਸਾਡੇ ਸਾਥੀ ਗੁਰਨੇਕ ਸਿੰਘ ਜੀ ਆ, ਪੀਸੀ ਦੋ ਸੌ ਬਵੰਜਾ ਅੰਮ੍ਰਿਤਸਰ ਵਨ ਤੋਂ ਕੰਡਕਟਰ ਹੈ ਸਾਡਾ, ਜਿਹੜਾ ਕਿ ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ। ਆਪਰੇਟ ਹੋਣ ਤੋਂ ਪਹਿਲਾਂ ਹੀ ਇਹਨਾਂ ਇੱਕ ਇੰਜੈਕਸ਼ਨ ਲਾਇਆ ਬੇਹੋਸ਼ੀ ਦਾ, ਜਿਹਦੀ ਕਿ ਓਵਰਡੋਜ਼ ਹੋਣ ਕਾਰਨ ਕਿ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਵਾ ਉਹਦੀ ਸਾਨੂੰ ਲਾਸ਼ ਸੌਂਪੀ ਗਈ ਆ। ਤੇ ਅਸੀਂ ਸਿਰਫ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਇੱਕ ਇਨਸਾਫ ਦੀ ਮੰਗ ਕਰ ਰਹੇ ਹਾਂ ਕਿ ਨੌਜਵਾਨ ਬੱਤੀ ਤੇਤੀ ਸਾਲਾਂ ਦਾ ਜਿਹੜਾ ਉਹ ਹਸਪੀਟਲ ਪਹੁੰਚਿਆ ਤੇ ਲਾਸ਼ ਬਣ ਕੇ ਜਿਹੜਾ ਉਹਨਾਂ ਬਾਹਰ ਕੱਢ ਦਿੱਤਾ।
ਤੇ ਪਰ- ਅਹ ਹਸਪਤਾਲ ਵਾਲੇ ਕੀ ਕਹਿੰਦੇ ਜੀ ਇਹਨਾਂ ਦਾ ਕੋਈ ਗੱਲ?
ਹਸਪਤਾਲ ਦੇ ਤੇ ਨਾਲ ਪੁਲਿਸ ਪ੍ਰਸ਼ਾਸਨ, ਐਸਐਚਓ ਜਿਹੜੇ ਆ ਉਹ ਵੀਰ ਲਾਲ ਲੱਗਿਆ ਆ ਪ੍ਰਸ਼ਾਸਨ ਵੀ ਗੱਲਬਾਤ ਚੱਲ ਰਹੀ ਆ। ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ, ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਲਾਸ਼ ਰੱਖ ਕੇ ਕਿਤੇ ਵੀ ਪ੍ਰੋਟੈਸਟ ਜਿਹੜਾ ਉਹ ਕਰਾਂਗੇ।
ਭਾਈ, ਕੀ ਨਾਮ ਤੁਹਾਡਾ, ਕੀ ਹੋਇਆ ਜੀ?
ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ, ਮੇਰਾ ਪੁੱਤ ਗੁਰਨੇਕ ਸਿੰਘ ਜੀ।
ਅੱਛਾ ਜੀ।
ਇਹ ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਇਆ। ਸਾਰੇ ਪਰੇਸ਼ਾਨ ਤੇ ਠੀਕ ਹੋਏ ਆ। ਅੰਦਰ ਖੜਿਆ, ਅੰਦਰ ਜਾ ਕੇ ਪਤਾ ਨੀ ਕਿਹੜਾ ਟੀਕਾ ਲਾ ਲਿਆ ਤਾਂ ਉਸੇ ਵੇਲੇ ਕਹਿੰਦੇ ਇਹਦਾ ਬਲੱਡ ਵੱਧ ਗਿਆ ਜੀ। ਟੀਕਾ ਲਾ ਕੇ ਤੈਨੂੰ ਉਸ ਮਰ ਗਿਆ ਤੇ ਕਰਕੇ ਐਂਬੂਲੈਂਸ ਆਪਣੇ ਕੋਲ ਆਪਣੇ ਯਾਰ ਦਾ ਟੀਕਾ ਲਾਤਾ, ਕਿਹੜਾ ਲਾਤਾ ਕਿਹੜਾ ਨਹੀਂ ਲਾਤਾ। ਤੇ ਉਸੇ ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ ਤੁਸੀਂ ਵੇਖੋ ਗੱ- ਆਪੇ ਲੱਭੂ ਕਰਕੇ ਉਹ ਚ ਲੱਦ ਕੇ ਸਾਡੇ ਘਰ ਘਲਾ ਲਾ ਦੇ ਲਾ ਦੇ ਦਾਦਾ ਲਾ ਦੇ ਲਾ ਦੇ ਲਾ ਘਰ ਭੇਜਤੀ ਜੀ ਉਸ।
ਇਹ ਘਰ ਭੇਜਦੀ ਲਾਸ਼ ਉਹਨਾਂ ਦੀ? ਇਹਦੇ ਚ ਅੱਛਾ ਜੀ।
ਪੰਦਰਾਂ ਮਿੰਟ ਨਹੀਂ ਕਿਨਾ ਆਪਣੇ ਰੱਖਿਆ ਹੋਇਆ ਸੀ ਵੀ ਪੰਦਰਾਂ ਮਿੰਟ, ਅੱਧਾ ਘੰਟਾ ਵੇਖੀਏ, ਘੰਟਾ ਵੇਖੀਏ ਵੀ ਸ਼ਾਇਦ ਮੋੜ ਆਵੇ, ਟੀਕਾ ਲੱਗਾ ਜਾਂ ਕੀ ਲੱਗਾ। ਦੋ ਘੰਟੇ ਰੱਖੋ ਵਿੱਚ ਮਸ਼ੀਨ 'ਚ, ਸ਼ਾਹ ਸਾਹਿਬ ਸ਼ਾਹ ਮੋੜ ਆਵੇ। ਤੁਹਾਨੂੰ ਪੰਦਰਾਂ ਮਿੰਟ ਵੀ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਵਿੱਚ, ਜਾਂ ਮੇਰਾ ਪੁੱਤ ਤੁਹਾਡਾ ਦੋਸਤ ਨੇ ਮਾਰ ਕੇ ਮ- ਮਰ ਗਿਆ, ਮਰਿਆ ਮਰਿਆ ਮਰਿਆ।
ਹੁਣ ਪ੍ਰਸ਼ਾਸਨ ਕੀ ਕਹਿੰਦਾ, ਤੁਹਾਡੀ ਕੀ ਮੰਗ ਹੈ?
ਸ਼ਾਸਨ ਆਣੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜੋ ਵੀ ਸਾਡੇ ਪੁੱਤ ਦਾ ਬਣਦਾ ਇਨਸਾਫ ਮਿਲਣਾ ਚਾਹੀਦਾ।
ਬੱਚੇ ਛੋਟੇ ਹੋਏ।
ਬੱਚੇ ਛੋਟੇ ਆ। ਮੈਂ- ਪਹਿਲਾਂ ਮੇਰਾ ਪੁੱਤ ਇੱਕ ਸਾਲ ਕੋ ਮਰਿਆ, ਉਹਦਾ ਵਿੱਚ ਮੁੰਡਾ ਨਿਕਾ ਉਹ ਪਾਲਣ ਡਿਆ, ਸਾਨੂੰ ਪਾਲਣ ਡਿਆ, ਆਪਣੇ ਬੱਚੇ ਪਾਲਣ ਡਿਆ। ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ?
ਕਿੱਥੇ, ਕਿਹੜਾ ਪਿੰਡ ਆਪਣੇ ਕਿੱਥੇ?
ਸਾਡਾ ਪਿੰਡ ਨੰਗਲੀ ਆ ਜੀ, ਨੰਗਲੀ ਪਠਾ।
ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ, ਜਿਹਦੀ ਉਮਰ ਕਰੀਬ ਬੱਤੀ ਤੇਤੀ ਸਾਲ ਸੀ। ਉਹਦੀ ਨਿਰਨਾ- ਨਿਰਮਾਣ ਹਸਪੀਟਲ ਦੇ ਵਿੱਚ ਜਿਹੜਾ ਵਾ ਮਤਲਬ ਜਿਵੇਂ ਕੋਈ ਆਪਣੀ ਕਿਸੇ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ, ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਊਗੀ।
ਉਹਦੇ ਬਾਰੇ ਬਸ ਆ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੀ, ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਜੋ ਜੋ ਐਜ਼ ਪਰ ਲਾਅ ਬਣੇਗਾ ਜੀ, ਉਹਦੇ ਮੁਤਾਬਕ ਆਪਾਂ ਦੇਖਾਂਗੇ ਜੀ। ਬਸ ਜੀ ਉੱਥੇ ਇਹਨਾਂ ਦੇ ਸਟਾਫ ਤੋਂ ਪੁੱਛ ਪੜਤਾਲ ਕਰਦੇ ਆ ਜੀ ਕਿ ਕੀ ਗੱਲ ਹੋਈ ਆ। ਅਜੇ ਇਨੀਸ਼ੀਅਲ ਸਟੇਜ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਜਸਟ ਮੌਕੇ ਤੇ ਆਏ ਆ, ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲੀ ਮਾਮਲਾ ਹੈ ਆ, ਉਹਦੇ ਅਕੋਰਡਿੰਗ ਜੋ ਵੀ ਆ ਜੇ ਬਿਲਕੁਲ ਮਿਲੇਗਾ ਜੀ, ਬਿਲਕੁਲ ਮਿਲੇਗਾ। ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ।